ਆਇਓ ਮਾੜਾ ਪਿੱਛੇ ਪਿੱਛੇ ਨੂੰ।
ਤੁਸੀਂ ਮਹਾਰਾਜ ਤਾਬਿਆ ਤੇ ਨਾ ਉੱਥੇ ਰੁਮਾਲਾ ਸਾਹਿਬ ਉਧਰ ਵੀ ਆਏ ਨਹੀਂ, ਪਿੱਛੇ ਆਏ ਇੱਧਰ।
ਮਨਾ ਆ ਉਹਦਾ। ਨਹੀਂ, ਉਹ ਗਲਤ ਆ।
ਕੀ ਫਤਿਹ, ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਕੀ ਧਿਆਏ, ਫਿਰ ਅਮਰ ਗੁਰ ਤੇ ਅਮਰਦਾਸ। ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਨੇਕੀਆਂ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਸੰਗ ਨਿਭਾਈ, ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ, ਗੁਰੂ ਸਾਹਿਬ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤ ਆਵੇ, ਚਿਤ ਆਵਣ ਕਾ ਸਦਕਾ ਸਭ ਸੁਖ ਹੋਵੇ। ਜਹਾਂ ਜਹਾਂ ਖਾਲਸਾ ਆਸਰੇ ਸੱਚੇ ਪਿਤਾ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ। ਕਮੇਟੀ ਦੇ ਚੇਅਰਮੈਨ ਬਣ ਕੇ ਸਤਿਗੁਰੂ ਜੀ ਸ਼ੁਕਰਾਨੇ ਵਜੋਂ ਅਰਦਾਸ ਬੇਨਤੀ ਹੈ, ਸਤਿਗੁਰੂ ਜੀ ਕਿਰਪਾ ਕਰਨੀ। ਸ੍ਰੀ ਹੇਮਰਾਜ ਰਾਜ਼ੀ ਦੇ ਸਤਿਗੁਰੂ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸ਼ਾਂਤੀ, ਮਿਹਰ ਪਾਕ ਦੀਆਂ ਦਾਤਾਂ, ਕਾਰੋਬਾਰਾਂ ਵਿੱਚ ਵਾਧੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ, ਮਨ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ। ਰੁਮਾਲਾ ਸਾਹਿਬ ਭੇਟਾ ਕੀਤੇ ਗਏ ਨੇ, ਆਪ ਜੀ ਅੰਗੀਕਾਰ ਕਰਨੇ, ਸੇਵਕਾਂ ਦੇ ਲੋਕ ਪਰਲੋਕ ਪਰਦੇ ਕੱਜਣੇ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਚੜ੍ਹਦੀਆਂ ਕਲਾਂ ਤੰਦਰੁਸਤੀਆਂ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨੀ, ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਪਵਿੱਤਰ ਹੁਕਮਨਾਮੇ ਬਖਸ਼ ਕੇ ਦਰ ਆਈਆਂ ਸੰਗਤਾਂ ਨੂੰ ਨਿਹਾਲ ਕਰੋ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਮਨ ਤਨ ਸੀਤਲ, ਆਪੇ ਨੀਸਾਨ, ਆਪੇ ਸੁਰਤਾ, ਆਪੇ ਜਾਨ, ਆਪੇ ਸਮਝ, ਆਪੇ ਨੀਸਾਨ, ਆਪੇ ਸੁਰਤਾ, ਆਪੇ ਜਾਨ, ਆਪੇ ਕਰ ਕਰ ਵੇਖੈ ਤਾਣ, ਤੂੰ ਦਾਤਾ ਨਾਮ ਪਰਵਾਣ। ਐਸਾ ਨਾਮ ਨਿਰੰਜਨ ਦੇਉ, ਹਉ ਜਾਚਕ ਤੂੰ ਅਲਖ ਅਭੇਉ। ਰਹਾਉ। ਮਾਇਆ ਮੋਹ ਤਰਕੰਡੀ ਨਾਰ, ਭੂੰਡੀ ਕਾਮਣ ਕਾਮਣਿਆਰ। ਰਾਤ ਰੂਪ ਝੂਠਾ ਦਿਨ ਚਾਰ, ਨਾਮ ਮਿਲੈ ਚਾਨਣ ਅੰਧਿਆਰ। ਜਗ ਛੋਡੀ ਸਹਸਾ ਨਹੀਂ ਕੋਏ, ਬਾਪ ਦਿਸੈ ਵੇ ਜਾਤ ਨਾ ਹੋਏ। ਏਕੇ ਕੋ ਨਾਹੀ ਭਉ ਕੋਏ, ਕਰਤਾ ਕਰੇ ਕਰਾਵੈ ਸੋਏ। ਨਾਨਕ ਨਾਮ ਰਤੇ ਰਸ ਤਾਰਿਆ, ਸਬਦ ਮੋਏ ਮਨ ਮਨ ਤੇ ਠਾਕ ਰਹੇ ਮਨ ਸਾਚੈ ਧਾਰਿਆ, ਅਵਰ ਨਾ ਸੂਝੈ ਗੁਰ ਕੋ ਵਾਰਿਆ। ਨਾਨਕ ਰਾਮ ਰਤੇ ਨਿਸਤਾਰਿਆ। ਸਰਦਾਰ ਸਿੰਘ ਜੀ ਅਤੇ ਸਰਦਾਰ ਰਣਜੀਤ ਸਿੰਘ ਜੀ ਤੇ ਸਰਦਾਰ ਸਿੰਘ ਜੀ, ਗੁਰੂ ਘਰ ਵੱਲੋਂ ਸਰਦਾਰ ਬਖਸ਼ਿਸ਼ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਅਜਮੇਰ ਸਿੰਘ ਧਾਲੀਵਾਲ ਜੀ, ਉਹਨਾਂ ਨੂੰ ਬੇਨਤੀ ਹੈ, ਗੁਰੂ ਘਰ ਵੱਲੋਂ ਉਹਨਾਂ ਦਾ ਜਨਮ ਦਿਨ ਹੈ, ਉਹਨਾਂ ਨੂੰ ਬੇਨਤੀ ਹੈ ਗੁਰੂ ਘਰ ਵੱਲੋਂ ਸਰਪੰਚ ਬਖਸ਼ਿਸ਼ ਹੈ।
ਧਾਲੀਵਾਲ ਸਾਹਿਬ ਦਾ ਜਨਮ ਦਿਨ ਵੀ ਹੈ, ਜਨਮ ਦਿਨ ਵੀ ਹੈ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਮੁਬਾਰਕਾਂ ਜੀ।
ਸਾਡੇ ਰਾਜੀ ਭਾਜੀ, ਇਹਨਾਂ ਨੂੰ ਅੱਜ ਮਾਰਕੀਟ ਕਮੇਟੀ ਦਾ ਸਾਹਨੇਵਾਲ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਸੋ ਸਾਡੇ ਇੱਥੇ ਪਹੁੰਚਣ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ। ਰਾਜਵੀਰ ਜੀ ਭਾਟੀਆ, ਬੋਲੇ ਸੋ ਨਿਹਾਲ।
ਮਾਸਟਰ ਅਸ਼ੋਕ ਜੀ ਸ਼ਾਹ ਉਹਨਾਂ ਵੱਲੋਂ।
ਮਾਸਟਰ ਅਸ਼ੋਕ ਜੀ, 100 ਰੁਪਏ ਦੀ ਬਖਸ਼ਿਸ਼ ਸਾਰੀ ਬਰਾਦਰੀ ਵੱਲੋਂ ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਰਾਜੀ ਚੇਅਰਮੈਨ ਜੀ ਦਾ। ਤੇ ਮੁਖੀਆ ਸਾਹਿਬ ਦਾ ਵੀ ਨਾਲ ਹੀ ਸਾਡੇ ਕੈਬਨਿਟ ਮਿਨਿਸਟਰ ਰਾਜਦੀਪ ਸਿੰਘ ਜੀ ਮੁਖੀਆ ਦਾ ਧੰਨਵਾਦ ਕੀਤਾ ਜਾਂਦਾ ਜੀ ਸਨਮਾਨ। ਬੋਲੇ ਸੋ ਨਿਹਾਲ। ਪਹੁੰਚੇ ਨੇ ਰਾਜਦੀਪ ਭਾਟੀਆ ਜੀ ਵੱਲੋਂ ਵੀ ਮਾਨ, ਦਿੱਲੀ ਵੱਲੋਂ ਵੀ ਮਾਨ ਸਨਮਾਨ ਕੀਤਾ ਜਾਣਾ ਜੀ। ਦਿੱਲੀ ਆ ਜਾਓ।
ਬਾਈ ਸਰੋਪਾ ਬਹੁਤ ਹੈ ਜੀ, ਬਾਈ ਬਾਈ ਸਰੋਪਾ ਬਹੁਤ ਹੈ ਜੀ।
ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਹੇਮਰਾਜ ਰਾਜੀ ਜੀ ਚੇਅਰਮੈਨ ਬਣੇ। ਸਾਡੇ ਵਿਚਕਾਰ ਅਮਨ ਮੋਹੀ ਜੀ, ਸਤਪਾਲ ਮੱਕੜ ਜੀ, ਗੁਰਦਰਸ਼ਨ ਪੁਰੀ ਜੀ, ਕੌਂਸਲਰ ਸਾਹਿਬਾਨ, ਸਾਹਨੇਵਾਲ ਦੇ ਪ੍ਰਧਾਨ ਸਾਹਿਬਾਨ, ਵਾਈਸ ਪ੍ਰਧਾਨ, ਸੀਨੀਅਰ ਪ੍ਰਧਾਨ ਔਰ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਔਰ ਪ੍ਰਧਾਨ ਜੀ, ਪੂਰੀ।
ਕਮੇਟੀ ਅੱਜ ਗੁਰੂ ਸਾਹਿਬ ਤੋਂ ਅਸੀਰਵਾਦ ਲੈਣ ਵਾਸਤੇ ਆਏ ਜੰਡਿਆਲੇ ਤੋਂ ਲੰਬੜਦਾਰ ਜੀ, ਹੋਰ ਸਾਰੇ ਕੌਂਸਲਰ ਸਾਹਿਬ, ਸਾਰੇ ਪਤਵੰਤੇ ਸੱਜਣ, ਸਾਰੇ ਮੋਹਤਬਰ ਸੱਜਣ। ਮੈਂ ਹਲਕੇ ਦਾ ਨਿਮਾਣਾ ਜਿਹਾ ਸੇਵਾਦਾਰ ਹਾਂ। ਮੈਂ ਤੁਹਾਨੂੰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਸਾਰੇ ਹੀ, ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ। ਜੇ ਮੈਂ ਮੰਤਰੀ ਹਾਂ ਤਾਂ ਤੁਸੀਂ ਸਾਰੇ ਮੰਤਰੀ ਹੋ। ਜੇ ਰਾਜੀ ਚੇਅਰਮੈਨ ਬਣੇ ਤਾਂ ਆਪਾਂ ਸਾਰੇ ਹੀ ਚੇਅਰਮੈਨ ਹੈ। ਜੇ ਰਾਜੂ ਭਾਟੀਆ ਜੀ ਪ੍ਰਧਾਨ ਬਣੇ ਤੇ ਆਪਾਂ ਸਾਰੇ ਹੀ ਪ੍ਰਧਾਨ ਹੈ। ਕਹਿਣ ਦਾ ਮਤਲਬ ਮੁੱਖ ਸੇਵਾਦਾਰ ਬਣ ਕੇ ਜ਼ਿੰਮੇਵਾਰੀ ਗੁਰੂ ਸਾਹਿਬ ਨੇ ਦਿੱਤੀ ਹੈ। ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ। ਜਦੋਂ ਵੀ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਹੈ ਤੇ ਉਹ ਪੂਰੀ ਹੋਈ। ਤੇ ਸ਼ੁਕਰਾਨਾ ਵੀ ਅਸੀਂ ਗੁਰੂ ਸਾਹਿਬ ਦਾ ਕਰਨ ਵਾਸਤੇ ਆਏ ਹਾਂ ਤੇ ਵਾਰ-ਵਾਰ ਮੌਕੇ ਗੁਰੂ ਸਾਹਿਬ ਦੇ ਰਹੇ ਆ। ਤੇ ਮੌਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੋਈ ਹੰਝਾਅ ਨਾ ਲਿਓ ਦਿਲ 'ਚ ਨਫ਼ਰਤ ਭਾਵ। ਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ ਸਾਹਨੇਵਾਲ ਦੇ ਵਿੱਚ। ਅੱਜ ਤੱਕ ਨਹੀਂ ਹੋਇਆ ਸੀ ਕਿ ਸਾਹਨੇਵਾਲ ਦੇ ਪ੍ਰਧਾਨ ਦੀ ਸਾਰੇ ਕੌਂਸਲਰ ਸਾਹਿਬਾਨਾਂ ਨੇ ਚੋਣ ਤੇ ਹੱਥ ਖੜ੍ਹਾ ਕੀਤਾ ਹੋਵੇ ਕਿ ਸਾਹਨੇਵਾਲ ਦਾ ਪ੍ਰਧਾਨ ਜਿਹੜਾ ਨਾਂ ਲਿਆ ਤੇ ਉਹਨਾਂ ਨੇ ਸਾਰਿਆਂ ਨੇ ਸਵਾਗਤ ਕੀਤਾ। ਇਹ ਸਵਾਗਤ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਹੁੰਦਾ। ਤੇ ਅੱਜ ਵੀ ਜੇ ਤੁਸੀਂ ਮੈਨੂੰ ਐਮਐਲਏ ਬਣਾਇਆ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬਣਾਇਆ, ਮੰਤਰੀ ਗੁਰੂ ਸਾਹਿਬ ਨੇ ਬਣਾਇਆ, ਕਿਉਂਕਿ ਗੁਰੂਆਂ ਦੇ ਇੱਥੇ ਚਰਨ ਪਏ ਹੋਏ ਆ, ਗੁਰੂਆਂ ਦੀ ਧਰਤੀ ਹੈ, ਗੁਰੂ ਸਾਹਿਬ ਦਾ ਗੁਰਦੁਆਰਾ ਹੈ। ਇੱਥੇ ਆ ਕੇ ਆਪਾਂ ਤੇ ਸਾਰੇ ਹਰ ਵਾਰ ਇਕੱਠੇ ਹੁੰਦੇ ਹਾਂ। ਮੈਂ ਇਹੀ ਬੇਨਤੀ ਵਾਸਤੇ ਮਾਈਕ ਫੜਿਆ ਕਿ ਆਪਾਂ ਸਾਰੇ ਇੱਕ ਹੈ। ਕੋਈ ਵੀ ਕਿਸੇ ਦੇ ਵੀ ਲਈ ਮੇਰੀ ਸੋਚ ਦੇ ਵਿੱਚ ਮਾੜਾ ਨਹੀਂ ਹੁੰਦਾ। ਜਿਹਦੀ ਕਿਸਮਤ 'ਚ ਲਿਖਿਆ ਹੁੰਦਾ, ਆਪਣੇ ਆਪ ਉਹਦਾ ਨਾਮ ਅੱਗੇ ਆ ਜਾਂਦਾ ਹੈ। ਗੁਰਦਰਸ਼ਨ ਕੁਲੀ ਜੀ ਜਾਣਦੇ ਆ, ਅਮਨ ਮੋਹੀ ਜੀ ਜਾਣਦੇ ਆ, ਕਿਉਂਕਿ ਸੀਨੀਅਰ ਨੇ, ਸਤਪਾਲ ਮੱਕੜ ਜੀ ਨੇ। ਬਥੇਰੀ ਕੋਸ਼ਿਸ਼ ਕਰੀਦੀ ਹੈ ਕਿ ਨਹੀਂ ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ, ਪਰ ਜਿਹਦੀ ਕਿਸਮਤ 'ਚ ਜੋ ਲਿਖਿਆ ਹੁੰਦਾ, ਉਹਨੂੰ ਪਰਮਾਤਮਾ ਆਪ ਦਿੰਦਾ ਹੈ। ਮੈਂ ਸੇਵਾਦਾਰ ਹਾਂ ਤੁਹਾਡਾ ਸਾਰਿਆਂ ਦਾ, ਪੂਰੇ ਸਾਹਨੇਵਾਲ ਦਾ, ਪੰਜਾਬ ਦੀ ਸੇਵਾ ਗੁਰੂ ਸਾਹਿਬ ਨੇ ਦਿੱਤੀ ਹੈ। ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾ ਰਹੇ ਹਾਂ ਤੇ ਇਸੇ ਤਰ੍ਹਾਂ ਹੀ ਬਾਬਾ ਜੀ ਕਿਰਪਾ ਕਰਨ, ਨਿਭਾਉਂਦੇ ਰਹੀਏ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਕੋਈ ਗੁਰੂ ਸਾਹਿਬ ਕਿਰਪਾ ਕਰਦਾ, ਉਹਨੂੰ ਖੁਸ਼ੀ ਖੁਸ਼ੀ ਐਕਸੈਪਟ ਕਰੀਏ ਤੇ ਸਕਦਾ ਕਿ ਜਿਹੜੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਆਏ, ਸੋ ਜਿਹੜੇ ਨਹੀਂ ਵੀ ਆਏ, ਕੋਈ ਅੱਜ ਸ਼ਿਵਰਾਤਰੀ ਦਾ ਦਿਨ ਹੈ, ਬਿਜੀ ਹੈ, ਤੇ ਜੇ ਕੋਈ ਕਿਸੇ ਇੱਕ ਅੱਧਾ ਕੋਈ ਨਾਰਾਜ਼ ਵੀ ਹੈ ਤੇ ਤੁਸੀਂ ਉਹਨੂੰ ਸਮਝਾ ਸਕਦੇ ਹੋ ਕਿ ਮਾਲਕ ਦੀ ਕਿਰਪਾ ਤੋਂ ਬਿਨਾਂ ਕੁਛ ਨਹੀਂ। ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਖੁਸ਼ੀਆਂ ਮਿਲੀਆਂ ਸਾਹਨੇਵਾਲ ਨੂੰ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ, ਜਿੱਥੇ ਗੁਰੂ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਗੁਰੂ ਘਰ ਦੀ ਕਮੇਟੀ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਕਿ ਜਦੋਂ ਵੀ ਅਸੀਂ ਕੋਈ ਪ੍ਰੋਗਰਾਮ ਰੱਖਦੇ ਹਾਂ ਤੇ ਸਾਨੂੰ ਪੂਰਾ ਆਸ਼ੀਰਵਾਦ ਮਿਲਦਾ, ਬਾਬਾ ਜੀ ਪੂਰੀ ਕਿਰਪਾ ਕਰਦੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਦੀ ਸਾਂਝ ਪਾਉਂਦਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਡੇ ਭਰਾ ਸ਼੍ਰੀ ਹੇਮਰਾਜ ਰਾਜੀ ਜੀ, ਨਗਰ ਕੌਂਸਲ ਦੇ ਪ੍ਰਧਾਨ ਸਾਹਿਬ, ਸਾਰੇ ਕੌਂਸਲਰ ਭਰਾ ਤੇ ਸਮੁੱਚੀ ਟੀਮ ਤੇ ਸ਼ਹਿਰ ਵਾਸੀ, ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਦੀ ਹਾਜ਼ਰੀ 'ਚ ਖੜ੍ਹ ਕੇ ਗੁਰੂ ਸਾਹਿਬ ਦੀ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਜੋ ਮਹਾਰਾਜ ਜੀ ਨੇ ਅੱਜ ਰਾਜੀ ਜੀ ਨੂੰ ਅਹੁਦਾ ਬਖਸ਼ਿਆ, ਉਹ ਰਾਜੀ ਸਹੀ ਢੰਗ ਨਾਲ ਸਾਡਾ ਭਰਾ ਉਹ ਡਿਊਟੀ ਨਿਭਾਵੇ।
ਹਾਂਜੀ ਸਰ, ਅੱਜ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਜੀ ਹੇਮਰਾਜ ਜੀ ਨੂੰ, ਉਹਦੇ ਬਾਰੇ।
ਅੱਜ ਸਾਡੇ ਹੇਮਰਾਜ ਰਾਜੀ ਜੀ ਨੂੰ ਮਾਰਕੀਟ ਕਮੇਟੀ ਦਾ ਸਾਹਨੇਵਾਲ ਸਾਡੀ ਸੀਨੀਅਰ ਲੀਡਰਸ਼ਿਪ ਨੇ ਕੱਲ੍ਹ ਲਿਸਟ ਆਈ ਸੀ, ਉਹਦੇ ਵਿੱਚ ਨਾਮ ਆਇਆ। ਸੋ ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਇਹ ਸਾਰਾ ਕੁਛ ਹੁੰਦਾ ਤੇ ਅਸੀਂ ਅੱਜ ਗੁਰਦੁਆਰਾ ਰੇਰੂ ਸਾਹਿਬ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਸਾਰੀ ਟੀਮ ਪਹੁੰਚੀ ਹੈ। ਸਾਡੇ ਨਾਲ ਅਮਨ ਮੋਹੀ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਗੁਰਦਰਸ਼ਨ ਕੁਲੀ ਜੀ, ਸੰਤਪਾਲ ਮੱਕੜ ਜੀ, ਸਾਡੇ ਸਾਹਨੇਵਾਲ ਦੇ ਪ੍ਰਧਾਨ ਰਾਜੂ ਭਾਟੀਆ ਜੀ, ਸਾਰੇ ਕੌਂਸਲਰ ਸਾਹਿਬਾਨ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਤੇ ਰਾਜੀ ਜੀ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਹਮੇਸ਼ਾ ਹੀ ਜਿਸ ਤਰ੍ਹਾਂ ਸ਼ੁਰੂ ਤੋਂ ਨਿਮਾਣਾ ਬਣ ਕੇ ਪਾਰਟੀ ਦੀ ਸੇਵਾ ਕਰਦਾ ਆ ਰਿਹਾ, ਲੋਕਾਂ ਦੀ ਸੇਵਾ ਕਰਦਾ ਆ ਰਿਹਾ, ਇਸੇ ਤਰ੍ਹਾਂ ਹੀ ਇਹ ਸੇਵਾ ਨੂੰ ਹੋਰ ਵਧਾਵੇ ਤੇ ਸੇਵਾਦਾਰ ਬਣ ਕੇ ਸੇਵਾ ਕਰੇ। ਸੋ ਅਸੀਂ ਸਾਰਿਆਂ ਨੇ ਅੱਜ ਫਿਰ ਦੁਬਾਰਾ ਗੁਰੂ ਸਾਹਿਬ ਦੇ ਅੱਗੇ ਇਹੀ ਅਰਦਾਸ ਕੀਤੀ ਹੈ ਕਿ ਇੰਨੀ ਕਿਰਪਾ ਕਰੇ ਕਿ ਅਸੀਂ ਸਾਰੇ ਹੀ ਇਕੱਠੇ ਹੋ ਕੇ ਸੇਵਾਦਾਰ ਬਣ ਕੇ ਤੇ ਸਾਹਨੇਵਾਲ ਦੀ ਸੇਵਾ ਕਰੀਏ।
ਆਓ ਜੀ।
ਅੱਜ ਅਸੀਂ ਗੁਰਦੁਆਰਾ ਰੇਰੂ ਸਾਹਿਬ ਸ਼ੁਕਰਾਨਾ ਕਰਨ ਲਈ ਆਏ ਹਾਂ, ਕਿਉਂਕਿ ਸਾਡੇ ਸਾਹਨੇਵਾਲ ਮਾਰਕੀਟ ਕਮੇਟੀ ਤੋਂ ਜਿਹੜੇ ਸਾਡੇ ਚੇਅਰਮੈਨ ਨਵ ਨਿਯੁਕਤ ਹੋਏ ਨੇ ਰਾਜੀ ਜੀ, ਤੇ ਮੇਰੇ ਨਾਲ ਮੰਤਰੀ ਸਾਹਿਬ ਮੁੰਨੀਆਂ ਸਾਹਿਬ ਤੇ ਮੱਕੜ ਸਾਹਿਬ, ਤੇ ਅਸੀਂ ਸ਼ੁਕਰਾਨਾ ਕਰਨ ਆਏ ਹਾਂ ਇੱਥੇ, ਕਿਉਂਕਿ ਇਹਨਾਂ ਨੇ ਪਾਰਟੀ ਨੇ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਜੋ ਪਿਛਲੇ ਲੰਮੇ ਸਮੇਂ ਤੋਂ ਇਹ ਪਿਛਲੇ 3 ਸਾਲ ਤੋਂ ਪਾਰਟੀ ਪ੍ਰਤੀ ਮਿਹਨਤ ਕਰਦੇ ਆ ਰਹੇ ਸੀ, ਵੱਖ-ਵੱਖ ਸਟੇਟਾਂ 'ਚ ਜਾ ਕੇ ਇਹਨਾਂ ਨੇ ਕੰਮ ਕੀਤਾ, ਮੇਰੇ ਨਾਲ ਕੰਮ ਕਰਦੇ ਰਹੇ ਨੇ। ਉਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਸ਼੍ਰੀ ਅਰਵਿੰਦ ਕੇਜਰੀਵਾਲ।
ਮੰਤਰੀ ਸਾਹਿਬ।
ਮਿੰਟ ਪ੍ਰਧਾਨ ਜੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਰਾਜੀ ਜੀ ਨੂੰ।
ਅੱਜ ਬਹੁਤ ਵਧੀਆ ਪਾਰਟੀ ਵੱਲੋਂ ਜਿਹੜਾ ਇਹਨਾਂ ਨੂੰ ਮਾਣ ਦਿੱਤਾ ਗਿਆ ਤੇ ਇਹ ਪੂਰੀ ਆਪਣੀ ਮਿਹਨਤ ਤੇ ਇਮਾਨਦਾਰੀ ਨਾਲ ਕੰਮ ਕਰਨਗੇ ਤੇ ਪਾਰਟੀ ਦਾ ਜਿਹੜਾ ਨਾਮ ਉੱਚਾ ਕਰਨਗੇ।
ਜਿਸ ਤਰ੍ਹਾਂ ਪੁਰਾਣੇ ਵਰਕਰਾਂ ਨੂੰ ਮਾਣ ਦਿੱਤਾ ਜਾ ਰਿਹਾ, ਜਿਵੇਂ ਲੁਧਿਆਣੇ ਵਿੱਚ ਵੀ ਗੁਰਜੀਤ ਸਿੰਘ ਗਿੱਲ ਬਣੇ ਆ ਜੀ, ਇੱਥੇ ਹੇਮਰਾਜ ਜੀ ਬਣੇ ਆ ਜੀ, ਕਿੰਨਾ ਕੁ ਉਤਸ਼ਾਹ ਵੱਧਦਾ ਪਾਰਟੀ ਵਰਕਰਾਂ 'ਚ?
ਪਾਰਟੀ ਵਰਕਰਾਂ 'ਚ ਕਾਫੀ ਉਤਸ਼ਾਹ ਹੈਗਾ। ਜਿਹੜੇ ਪਾਰਟੀ ਦੇ ਪੁਰਾਣੇ ਟਕਸਾਲੀ ਵਰਕਰ ਕੰਮ ਕਰ ਰਹੇ ਸੀਗੇ, ਲਗਭਗ ਸਾਰਿਆਂ ਨੂੰ ਅਹੁਦਿਆਂ ਨਾਲ ਨਵਾਜਿਆ ਗਿਆ। ਜੇ ਕੋਈ ਹਲੇ ਰਹਿ ਗਿਆ ਤਾਂ ਹਲੇ ਵੀ ਪਾਰਟੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਕੋਈ ਨਾ ਕੋਈ ਨੁਮਾਇੰਦਗੀ ਦਿੱਤੀ ਜਾ ਰਹੀ ਹੈ ਸਰਕਾਰ ਦੇ ਵਿੱਚ।
ਜਿਸ ਤਰ੍ਹਾਂ ਇੱਕ ਚੋਣ ਵੀ ਆ ਰਹੀ ਹੈ, ਜਿਮਨੀ ਚੋਣ, ਤੇ ਉਹਦੇ ਨਾਲ ਵੀ ਫਿਰ ਜਿਹੜਾ ਉਤਸ਼ਾਹ ਵਧੇਗਾ ਅੱਗੇ?
ਹਾਂਜੀ, ਉਹਦੇ ਵਿੱਚ ਵੀ ਪਾਰਟੀ ਦੇ ਵਿੱਚ ਕਾਫੀ ਉਤਸ਼ਾਹ ਹੈਗਾ ਤੇ ਉਮੀਦਵਾਰ ਅਸੀਂ ਅੱਜ ਐਲਾਨ ਤੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪਾਰਟੀ ਦੇ ਸਾਰੇ ਉੱਥੇ ਸਰਗਰਮ ਆ, ਸਾਨੂੰ ਭੂਮਿਕਾ ਨਿਭਾਉਣਗੇ ਪਾਰਟੀ ਦੇ ਸਾਰੇ ਅਹੁਦੇਦਾਰ।
ਰਾਜ ਸਭਾ ਮੈਂਬਰ ਨੂੰ ਕਹਿੰਦੇ ਸੀਟ ਜਿਹੜੀ ਆ ਉਹ ਇੱਥੇ ਦਿੱਤੀ ਗਈ ਆ।
ਉਹ ਜਿਹੜੀ ਹੈਗੀ ਆ ਪਾਰਟੀ ਦਾ ਫੈਸਲਾ ਜੋ ਜਿਵੇਂ ਉੱਤੇ ਹੋਏਗਾ, ਉਹ ਹਾਈ ਕਮਾਂਡ ਦਾ, ਜਿਵੇਂ ਉਹਨਾਂ ਨੇ ਫੈਸਲਾ ਲਿਆ, ਸਹੀ ਸੋਚ ਸਮਝ ਕੇ ਲਿਆ।
ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਨੇ ਜੋ ਚੇਅਰਮੈਨ ਦੀ ਦਾਤ ਬਖਸ਼ੀ ਹੈ, ਮੈਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦੇ ਸੀਨੀਅਰ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਹਾਂ, ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਹਾਂ, ਅਮਨ ਮੋਹੀ ਵੀਰ ਦਾ ਧੰਨਵਾਦ ਕਰਦਾ ਹਾਂ, ਗੁਰਦਰਸ਼ਨ ਕੁਲੀ ਵੀਰ ਜੀ ਦਾ ਧੰਨਵਾਦ ਕਰਦੇ ਹਾਂ, ਧਰੌੜ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ, ਜਰਗ ਸਾਹਿਬ ਦਾ ਧੰਨਵਾਦ ਕਰਦੇ ਹਾਂ, ਆਮ ਆਦਮੀ ਸ਼ਰਨਪਾਲ ਮੱਕੜ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸੋ ਆਮ ਆਦਮੀ ਪਾਰਟੀ ਦੀ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਹਲਕਾ ਸਾਹਨੇਵਾਲ ਵਾਸੀਆਂ ਦਾ ਧੰਨਵਾਦ ਕਰਦਾ ਹਾਂ। ਸੋ ਅੱਜ ਜੋ ਸੇਵਾ ਮੈਨੂੰ ਬਖਸ਼ੀ ਹੈ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਮੈਨੂੰ ਇਸੇ ਤਰ੍ਹਾਂ ਨਿਮਾਣਾ ਸਮਝ ਕੇ ਨੀਵਾਂ ਰੱਖਿਓ, ਵੀ ਮੇਰੇ 'ਚ ਹੰਕਾਰ ਨਾ ਕਿਸੇ ਤਰ੍ਹਾਂ ਦਾ ਵੀ ਆਵੇ। ਜਿਸ ਤਰ੍ਹਾਂ ਸਾਡੀ ਆਮ ਆਦਮੀ ਪਾਰਟੀ ਵਲੰਟੀਅਰਾਂ ਨੂੰ ਜਿਸ ਤਰ੍ਹਾਂ ਮਾਣ ਬਖਸ਼ਦੀ ਹੈ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਾਡੀ ਪਾਰਟੀ ਮਜ਼ਬੂਤ ਹੋਵੇਗੀ। ਜਿਸ ਤਰ੍ਹਾਂ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮੈਨੂੰ ਚੇਅਰਮੈਨੀ ਦਿੱਤੀ ਹੈ, ਸਾਡੀ ਗੁੱਜਰ ਸਮਾਜ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਗੁੱਜਰ ਸਮਾਜ ਦੇ ਕਿਸੇ ਨੂੰ ਵੀ ਜੇ ਨੌਜਵਾਨ ਨੂੰ ਜਾਂ ਕਿਸੇ ਨੂੰ ਚੇਅਰਮੈਨੀ ਮਿਲੀ ਹੈ, ਇਹ ਸਾਡੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੇ, ਸਾਡੇ ਪ੍ਰਧਾਨ ਜੀ ਹੈ, ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਹਾਂ। ਤੁਸੀਂ ਦੇਖੋ, ਪੰਜਾਬ ਦੇ ਵਿੱਚੋਂ ਤਾਂ ਮੈਨੂੰ ਫੋਨ ਆਣੇ ਸੀਗੇ, ਜਿੱਦਾਂ ਸਾਡੇ ਪਿੰਡ ਗੜ੍ਹਸ਼ੰਕਰ ਜਾਂ ਬਲਾਚੌਰ ਜਾਂ ਹੋਰ ਪਿੰਡਾਂ ਦੇ ਵਿੱਚੋਂ, ਮੈਨੂੰ ਦਿੱਲੀ ਤੋਂ ਵੀ ਫੋਨ ਆਏ ਸਾਡੇ ਗੁੱਜਰ ਸਮਾਜ ਦੇ ਲੋਕਾਂ ਦੇ ਵੀ ਪਹਿਲੀ ਵਾਰ ਹੋਇਆ ਕਿ ਗੁੱਜਰ ਸਮਾਜ ਦੇ ਕਿਸੇ ਵੀ ਨੌਜਵਾਨ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ ਹੋਵੇ। ਕੌਂਸਲਰ ਤਾਂ ਜ਼ਰੂਰ ਸਾਡੀਆਂ ਪਾਰਟੀਆਂ ਦੇ ਵਿੱਚ ਹੋ ਸਕਦੇ, ਦੂਜੀਆਂ ਪਾਰਟੀਆਂ ਨੇ, ਤੇ ਚੇਅਰਮੈਨੀ ਪਹਿਲੀ ਵਾਰ ਦਿੱਤੀ। ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ, ਮੀਡੀਆ ਵਾਲੇ ਭਰਾਵਾਂ ਦਾ, ਸਾਰੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਓ ਜੀ ਮੱਕੜ ਸਾਹਿਬ, ਅੱਜ ਇੱਥੇ ਪਹੁੰਚੇ ਜੀ ਸਾਹਨੇਵਾਲ ਦੇ ਵਿੱਚ, ਅੱਜ ਜਿਹੜਾ ਮਾਰਕੀਟ ਕਮੇਟੀ ਦੇ ਚੇਅਰਮੈਨ ਨਿਯੁਕਤ ਕੀਤੇ ਗਏ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਹਲਕਾ ਸਾਹਨੇਵਾਲ ਵਿੱਚ ਲੱਗੇ ਪਾਰਟੀ ਵੱਲੋਂ ਨਿਯੁਕਤ ਕੀਤੇ ਗਏ ਹੇਮਰਾਜ ਜੀ ਨੂੰ ਅੱਜ ਦੇ ਰੇਰੂ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਸ਼ੁਕਰਾਨਾ ਕਰਨ ਲਈ ਪਹੁੰਚੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਕੈਬਨਿਟ ਮੰਤਰੀ ਅਤੇ ਐਮਐਲਏ ਹਲਕਾ ਸਾਹਨੇਵਾਲ ਤੋਂ, ਅਤੇ ਸੂਬਾ ਸਕੱਤਰ ਅਮਨਦੀਪ ਸਿੰਘ ਮੋਹੀ ਜੀ ਦੀ ਅਗਵਾਈ ਦੇ ਵਿੱਚ, ਨਾਲ ਸਾਡੇ ਇੱਥੋਂ ਦੇ ਡਿਪਟੀ ਜਿਹੜੇ ਹੈਗੇ ਨੇ ਪ੍ਰਧਾਨ ਗੁਰਦਰਸ਼ਨ ਸਿੰਘ ਕੁਲੀ ਜੀ, ਉਹ ਵੀ ਨਾਲ ਪਹੁੰਚੇ ਨੇ। ਔਰ ਜਿੰਨੀ ਵੀ ਸੰਗਤ ਤੁਸੀਂ ਦੇਖ ਰਹੇ ਹੋ ਇੱਥੇ ਸਾਰੀ ਸ਼ੁਕਰਾਨਾ ਕਰਨ ਵਾਸਤੇ ਪਹੁੰਚੀ ਹੈ। ਔਰ ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਗਰਾਊਂਡ ਲੈਵਲ ਰੂਟ ਤੋਂ ਕੰਮ ਕਰ ਰਹੇ ਵਲੰਟੀਅਰ ਨੂੰ ਇੰਨਾ ਮਾਣ ਸਤਿਕਾਰ ਦਿੱਤਾ। ਲੁਧਿਆਣੇ ਵਿੱਚ ਸਾਡੇ ਗੁਰਜੀਤ ਸਿੰਘ ਗਿੱਲ ਜੋ ਲੱਗੇ ਨੇ ਮਾਰਕੀਟ ਕਮੇਟੀ ਚੇਅਰਮੈਨ ਹਲਕਾ ਸਾਹਨੇਵਾਲ ਤੋਂ ਹੇਮਰਾਜ ਜੀ, ਹਲਕਾ ਰਾਏਕੋਟ ਤੋਂ ਗੁਰਮਿੰਦਰ ਸਿੰਘ ਤੂਰ, ਜਿਹੜੇ ਕਿ ਬਹੁਤ ਹੀ ਪੁਰਾਣੇ ਔਰ ਬਹੁਤ ਹੀ ਮਿਹਨਤੀ ਵਲੰਟੀਅਰ ਸੀਗੇ, ਬੱਸਾਂ ਵਿੱਚ ਜਾ ਜਾ ਕੇ ਇਹਨਾਂ ਸਾਰਿਆਂ ਨੇ ਦੂਜੇ ਸਟੇਟ।
ਰਾਜੀ ਭਾਈ ਨੂੰ, ਜਿਨ੍ਹਾਂ ਨੂੰ ਸਾਹਨੇਵਾਲ ਹਲਕੇ ਦਾ ਚੇਅਰਮੈਨ ਲਾਇਆ ਗਿਆ ਜੀ। ਪਹਿਲਾਂ ਦੂਜਾ ਮੈਂ ਧੰਨਵਾਦ ਕਰਦਾ ਆਪਣੇ ਹਰਦੀਪ ਮੁੰਡਿਆਂ ਜੀ ਦਾ, ਜਿਨ੍ਹਾਂ ਨੇ ਸਾਡੀ ਗੁੱਜਰ ਬਰਾਦਰੀ ਨੂੰ ਇਹ ਮਾਣ ਬਖਸ਼ਿਆ, ਕਿਉਂਕਿ ਪੰਜਾਬ 'ਚ ਪਹਿਲੀ ਵਾਰ ਹੋਇਆ ਵੀ ਗੁੱਜਰ ਬਰਾਦਰੀ ਦਾ ਕੋਈ ਚੇਅਰਮੈਨ ਲੱਗਿਆ।
ਵੱਡਾ ਹੰਦਾ ਮਾਰਿਆ। ਪਹਿਲਾ ਜਿਹੜਾ ਇਨਾਮ ਹੈ ਉਹ ਵੀ ਰਾਜੀ ਭਾਜੀ ਦੇ ਰਿਹਾ। ਹੋਰ ਸਾਡੀ ਗੁੱਜਰ ਬਰਾਦਰੀ 'ਚ ਕਿਤੇ ਗਰੀਬ ਕੁੜੀਆਂ ਦਾ ਵਿਆਹ ਹੁੰਦਾ ਤਾਂ ਰਾਜੀ ਭਾਜੀ ਬਹੁਤ ਜਿਹੜੀ ਹੈ ਸੇਵਾ ਲਾਉਂਦੇ ਆ ਤੇ ਪਾਰਟੀ ਦਾ ਬਹੁਤ ਕੰਮ ਕਰਦੇ ਆ। ਸਾਰੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਮੈਂ ਧੰਨਵਾਦ ਕਰਦਾ ਵੀ ਸਾਨੂੰ ਗੁੱਜਰ ਬਰਾਦਰੀ।